ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਚੋਹਲਾ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਸਬ ਤਹਿਸੀਲ ਦੋਸਤੋ ਚੋਹਲਾ ਸਾਹਿਬ ਆ, ਤਹਿਸੀਲ ਤੇ ਜ਼ਿਲ੍ਹਾ ਵੈਸੇ ਤਰਨਤਾਰਨ ਆ। ਬਾਕੀ ਦੋਸਤੋ ਜਿਹੜਾ ਪਿੰਡ ਆ ਸਰਹਾਲੀ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਚੋਹਲਾ ਸਾਹਿਬ ਪਿੰਡ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ ਜਿਹੜੀ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਫੋਨ ਦੀ ਸਕਰੀਨ ਤੇ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਪਸ਼ੂ ਦੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ।
ਹੋਰ ਭਾਈ ਠੀਕ ਠਾਕ ਜੀ?
ਬਿਲਕੁਲ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਆਪਣਾ ਭਾਜੀ ਐਡਰੈਸ ਬੋਲ ਦਿਓ ਪਹਿਲਾਂ।
ਪਿੰਡ ਚੋਹਲਾ ਸਾਹਿਬ।
ਹਾਂਜੀ।
ਤਹਿਸੀਲ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਨਾਮ ਦੱਸ ਦਿਓ ਆਪਣਾ।
ਜਗਤਾਰ ਸਿੰਘ।
ਫੋਨ ਨੰਬਰ ਯਾਦ ਜੀ?
ਹਾਂਜੀ।
ਹਾਂਜੀ।
98140।
ਹਾਂਜੀ।
ਤੇ 92146।
98140 92146।
92146।
ਠੀਕ ਹੈ ਜੀ। ਇਹ ਵੀਰ ਜੀ, ਮੱਝਾਂ ਅੱਜ ਆਪਣੇ ਕੋਲ ਦੋ ਤੇ ਇੱਕ ਗਾਂ ਵਾ?
ਹਾਂਜੀ।
ਅੱਛਾ ਜੀ, ਪਹਿਲਾਂ ਸ਼ੁਰੂ ਕਰੀਏ ਇਸ ਮੱਝ ਤੋਂ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਜੀ ਮਹੀਨਾ ਹੋ ਗਿਆ ਸੂਈ ਨੂੰ, ਕੱਟੀ ਇਹਦੀ ਹਾਂਜੀ, ਹਾਂਜੀ, ਲਗਭਗ।
ਮਹੀਨੇ ਦੇ ਲਗਭਗ? ਹਾਂਜੀ। ਕਿੰਨਾ ਕੁ ਦੁੱਧ ਤਿਆਰ?
ਇਹਦੇ ਥੱਲੇ ਦੁੱਧ ਹੈ ਨੈਟ 13 ਕਿਲੋ।
13 ਕਿਲੋ।
ਹਾਂਜੀ।
ਤਿਆਰ। ਠੀਕ ਹੈ ਜੀ।
ਹਾਂਜੀ।
ਇਹ ਤੋਰੀਏ ਮਾੜੀ ਜੀ। ਇੱਕ ਮਹੀਨਾ ਦੋਸਤੋ ਸੂਈ ਨੂੰ ਹੋ ਗਿਆ ਵਾ। ਸੂਆ ਵੀਰ ਜੀ ਕਿੰਨਾ ਸੂਈ ਹੈ?
ਇਹ ਚੌਥੇ ਸੂਏ ਜੀ।
ਚੌਥਾ ਸੂਆ ਸੂਈ ਹੈ। ਚੌਥਾ ਮੰਨ ਲਓ ਦੋਸਤੋ, ਕੋਈ ਤੀਜਾ ਮੰਨ ਲਓ। ਚੰਗੇ ਕੱਦ ਕਾਠ ਦੀ ਹੈ, ਥੋੜਾ ਜਿਹਾ ਸਿੰਗ ਖੁੱਲਾ ਰੱਖਦੀ ਹੈ। ਬੱਚਾ ਇਹਨੇ ਕੱਟੀ ਦਿੱਤੀ ਹੈ। ਦੁੱਧ 13 ਕਿਲੋ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਤਿਆਰ ਆ। ਬਾਕੀ ਦੋਸਤੋ ਮੌਸਮ ਥੋੜਾ ਜਿਹਾ ਠੰਡ ਦਾ ਕਰਕੇ ਦੁੱਧ ਪਸ਼ੂ ਕਈ ਵਾਰ ਘਟਦੇ ਵੀ ਹੈ। ਕੱਦ ਕਾਠ ਦੋਸਤੋ ਚੰਗਾ, ਪਿੱਠ ਪੁੜੇ ਦੀ ਚੌੜਾਈ ਚੰਗੀ, ਅਡਰ ਕੁਆਲਿਟੀ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਸ਼ਾਮਾਂ ਦਾ ਕੋਈ 3, 3:30, 4 ਦਾ ਹੋਊਗਾ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਥਣਾਂ ਦੀ ਕੁਆਲਿਟੀ ਵਿਖਾ ਦਿੰਦਾ ਜੀ। ਚਵਾਈ ਚੂਈ ਭਾਜੀ?
ਬਹੁਤ ਵਧੀਆ, ਬਿਲਕੁਲ ਓਕੇ।
ਚਾਰੇ ਥਣਾਂ ਤੁਹਾਨੂੰ ਠੀਕ ਹੈ।
ਬਿਲਕੁਲ, ਬਹੁਤ ਸੋਹਣੀ। ਬਹੁਤ ਸੋਹਣੀ ਚਵਾਈ, ਪੋਲੀ।
ਕੀ ਮੁੱਲ ਇਹਦਾ ਕਰਦੇ ਆ?
ਇਹਦਾ ਮੁੱਲ ਆ ਜੀ ਨੈਟ 80,000 ਰੁਪਇਆ।
80,000?
ਹਾਂਜੀ।
ਮਾਣ ਤਾਣ ਹੋ ਜਾਊਗਾ ਜੀ?
ਹਾਂਜੀ।
ਠੀਕ ਹੈ ਜੀ। 80,000 ਰੁਪਇਆ ਦੋਸਤੋ ਵੀਰ ਹੋਣਾਂ ਡਿਮਾਂਡ ਰੱਖੀ ਹੈ ਮੱਝ ਦੀ। ਬਾਕੀ ਜਿਹੜਾ ਕੋਈ ਵੀਰ ਭਰਾ ਫੋਨ ਕਰੂਗਾ, ਮਾਣ ਤਾਣ ਦੋਸਤੋ ਜ਼ਰੂਰ ਹੋਊਗਾ, ਕਿਉਂਕਿ ਵੀਡੀਓ ਦੇ ਵਿੱਚ ਜਿਹੜੇ ਮੁੱਲ ਦੱਸੇ ਹੁੰਦੇ ਫਿਕਸ ਨਹੀਂ ਹੁੰਦੇ, ਥੋੜਾ ਬੜਾ ਘਟ ਜਾਂਦਾ ਹੁੰਦਾ ਰੇਟ। ਫੋਨ ਜ਼ਰੂਰ ਦੋਸਤੋ ਕਰਿਆ ਕਰੋ।
2 ਨੰਬਰ ਬਾਰੇ ਭਾਜੀ ਦੱਸੀ, ਇਹਦੀ ਕੀ ਡਿਟੇਲ ਹੈਗੀ ਜੀ?
ਇਹਦੀ ਡਿਟੇਲ ਆ ਜੀ, ਇਹਨੂੰ ਮਹੀਨਾ ਅੱਜ 35-40 ਦਿਨ ਹੋ ਗਏ ਸੂਈ ਨੂੰ, ਪਰ ਇਹਦਾ ਬੱਚਾ ਮਰ ਗਿਆ।
ਬੱਚਾ ਮਰ ਗਿਆ ਵਾ।
ਇਹਦੇ ਥੱਲੇ ਦੁੱਧ 8 ਕਿਲੋ।
ਠੀਕ ਹੈ ਜੀ, ਦੋਵੇਂ ਟਾਈਮ ਮਿਲਦਾ ਪਹਾੜੇ ਤੇ?
ਹਾਂਜੀ, ਦੋਵੇਂ ਟਾਈਮ।
ਪਹਾੜੇ ਤੇ।
ਇੱਕ ਟਾਈਮ ਤੇ ਸ਼ਾਮੀ ਕਈ ਵਾਰੀ ਟੀਕਾ ਵੀ ਲੈਂਦੀ ਆ।
ਅੱਛਾ ਜੀ।
ਸਵੇਰੇ ਹੀ ਪਹਾੜੇ ਤੇ ਚੋਨੇ।
ਠੀਕ ਹੈ ਜੀ।
ਹਾਂ, ਬਿਲਕੁਲ ਬਹੁਤ ਵਧੀਆ, ਚਵਾ ਚੂ ਬਹੁਤ ਵਧੀਆ।
ਠੀਕ ਹੈ ਜੀ। 35-40 ਦਿਨ ਦੋਸਤੋ ਭਾਜੀ ਹੁਣੀ ਕਹਿੰਦੇ ਆ ਵੀ ਸੂਈ ਨੂੰ ਹੋ ਗਏ ਆ, ਦੁੱਧ 8 ਕਿਲੋ ਤਿਆਰ ਆ, ਬੱਚਾ ਇਹਦਾ ਐਕਸਪਾਇਰ ਹੋ ਗਿਆ ਵਾ। ਇੱਕ ਟਾਈਮ ਕਈ ਵਾਰੀ ਟੀਕਾ ਲਾਉਣ ਦੀ ਲੋੜ ਪੈਂਦੀ ਆ, ਵੈਸੇ ਤੇ ਮਿਲਦੀ ਪਹਾੜੇ ਤੇ ਆ। ਥੋੜਾ ਜਿਹਾ ਡਰਦੀ ਆ ਸਾਡੇ ਤੋਂ ਓਪਰਾ ਓਪਰਾ ਕਰਕੇ। ਦੋਸਤੋ, ਕੱਦ ਕਾਠ ਮੱਝ ਦਾ ਚੰਗਾ ਵਾ, ਅਡਰ ਕੁਆਲਿਟੀ ਦੋਸਤੋ ਇਹਨੇ ਵੀ ਮੈਂਹ ਨੇ ਚੰਗੀ ਤਿਆਰ ਕੀਤੀ ਹੈ। ਇਹ ਭਾਜੀ ਮਾੜੇ ਤੁਸੀਂ ਸਾਈਡ ਹੋ ਜਾਓ। ਥਣਾਂ ਦੀ ਦੋਸਤੋ ਕੁਆਲਿਟੀ ਚੈੱਕ।
ਬਿਲਕੁਲ ਬਹੁਤ ਵਧੀਆ, ਓਕੇ।
ਚੋਣ ਚਾਣ ਦੇ ਵਿੱਚ
ਬਹੁਤ ਸੋਹਣੀ ਚਵਾਈ, ਬਿਲਕੁਲ, ਬਹੁਤ, ਬਿਲਕੁਲ ਕੋਈ ਪੂਰ ਛੱਟਾ ਨਹੀਂ ਆ।
ਠੀਕ ਹੈ ਜੀ, ਕੀ ਮੁੱਲ?
ਬਹੁਤ ਸੋਹਣੀ। ਇਹਦਾ ਮੁੱਲ 50,000 ਜੀ।
50,000 ਰੁਪਏ।
ਹਾਂਜੀ।
ਠੀਕ ਹੈ ਜੀ। ਦੋਸਤੋ, 50,000 ਰੁਪਈਆ ਮੁੱਲ ਕੀਤਾ ਵੀਰ ਹੁਣਾਂ ਦਾ ਮੱਝ ਦਾ। ਬਾਕੀ ਦੋਸਤੋ, ਇੰਨੇ ਕੁ ਮੁੱਲ ਦੀ ਤੇ ਵੈਸੇ ਲੋਕੀ ਦੋਸਤੋ ਗਾਵਾਂ ਦੇਈ ਜਾਂਦੇ, ਪਰ ਇਹ ਫੇਰ ਵੀ ਮੱਝ ਆ, ਚਲੋ 8 ਕਿਲੋ ਦੁੱਧ ਆ। ਮਿਲਦੀ ਤੁਹਾਨੂੰ ਦੱਸ ਦਿੱਤਾ ਵੀਰ ਹੁਣਾਂ ਵੀ ਇੱਕ ਟਾਈਮ ਕਈ ਵਾਰ ਟੀਕਾ ਲਾਉਣ ਦੀ ਲੋੜ ਪੈਂਦੀ ਹੈ, ਵੈਸੇ ਤੇ ਪਹਾੜੇ ਤੇ ਮਿਲ ਪੈਂਦੀ ਹੈ।
ਹਾਂਜੀ।
ਬਾਕੀ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ।
ਹਾਂਜੀ, ਹਾਂਜੀ, ਆ ਕੇ ਦੋਵੇਂ ਟਾਈਮ ਆ ਕੇ ਚੋ ਕੇ ਤਸੱਲੀ ਕਰੋ।
ਹਾਂਜੀ। ਗਾਂ ਬਾਰੇ ਭਾਜੀ ਦੱਸੀਏ, ਗਾਂ ਦੀ ਕੀ ਡਿਟੇਲ ਹੈਗੀ?
ਇਹ ਗਾਂ ਜੀ, ਇਹਨੂੰ 1.5 ਮਹੀਨੇ ਦੀ ਵੱਛੀ ਆ ਜੀ ਇਹਦੇ ਮਗਰ।
ਅੱਛਾ ਜੀ।
ਇਹਦੇ ਥੱਲੇ 7 ਕਿਲੋ ਦੁੱਧ ਆ ਜੀ।
ਠੀਕ ਹੈ ਜੀ।
ਹਾਂਜੀ।
ਸੂਆ ਕਿੰਨਾ ਸੂਈ?
ਤੇ ਇਹ ਤੀਜੇ ਸੂਏ ਜੀ।
ਠੀਕ ਹੈ ਜੀ।
ਆ ਇਹ ਮਗਰ ਵੱਛੀ ਆ।
ਠੀਕ ਹੈ ਜੀ।
ਤੇ ਇਹਦੇ ਥੱਲੇ ਦੁੱਧ ਜੇ 7, ਬਿਲਕੁਲ ਭਾਵੇਂ ਤਿੰਨ ਵਾਰੀ ਚੋ ਲੋ।
ਠੀਕ ਹੈ ਜੀ।
ਬਿਲਕੁਲ ਸੀਲ।
ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਰੱਖਦੀ, ਠੰਡ ਦਾ ਕਰਕੇ ਮੌਸਮ।
ਕੋਈ ਮਿਆਣਾ ਪਾਉਣ ਦੀ ਨਹੀਂ ਲੋੜ।
ਬੱਚਾ ਵੱਛੀ ਦਿੱਤੀ, ਦੁੱਧ ਕਿੰਨਾ ਦੱਸਿਆ ਜੇ?
ਇਹਦੇ 7 ਕਿਲੋ ਦੁੱਧ ਹੈ ਜੀ ਥੱਲੇ, ਦੋਵਾਂ ਟਾਈਮ।
7 ਕਿਲੋ ਦੁੱਧ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਬੱਚਾ ਵੱਛੀ ਦਿੱਤੀ ਹੈ, ਵੱਛੀ ਦੋਸਤੋ ਬਹੁਤ ਵਧੀਆ ਵਾ। ਚੰਗੀ ਬਰੀਡ ਵੱਛੀ।
ਬਿਲਕੁਲ।
ਵੱਛੀ ਦੋਸਤੋ ਪਿਓਰ ਸਾਹੀਵਾਲ ਦੇ ਨਾਲ ਹੈ। ਲੈ ਜਾਓ ਜੀ, ਲੈ ਜਾਓ। ਸਿੰਗ ਦੋਸਤੋ ਜ਼ਰੂਰ ਹੈ ਨਿੱਕਾ ਨਿੱਕਾ ਗਾਂ ਦਾ। ਬਾਕੀ ਚੋਣ ਚਾਣ ਦੇ ਵਿੱਚ ਭਾਜੀ ਹੁਣੀ ਕਹਿੰਦੇ ਪਏ ਆ ਬਿਲਕੁਲ ਠੰਡੀ, ਭਾਵੇਂ ਕੋਈ ਤਿੰਨ ਟਾਈਮ ਆਪਦੀ ਚਵਾਈ ਕਰ ਲੇ। ਮੱਝ ਦੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਵਿਖਾਈ, ਉਹਦੀ ਆ ਕੱਟੀ ਹੈ। ਕੋਈ ਮਹੀਨੇ ਦੇ ਲਗਭਗ ਸੂਈ ਨੂੰ ਹੋ ਗਿਆ। ਮੁੱਲ ਪੁੱਛ ਲੈਂਦੇ ਭਾਜੀ ਤੋਂ ਕੀ ਕਰਦੇ ਗਾਂ ਦਾ। ਕੀ ਮੁੱਲ ਕਰਦੇ ਹੋ ਭਾਜੀ ਦਾ?
ਇਹਦਾ ਮੁੱਲ 12,000 ਰੁਪਏ।
12,000।
ਹਾਂਜੀ।
ਠੀਕ ਹੈ ਜੀ, ਮਾਣ ਤਾਣ ਤੇ ਦੋਸਤੋ ਹੋ ਜਾਣਾ।
ਹਾਂਜੀ, ਜ਼ਰੂਰ।
ਠੀਕ ਹੈ ਜੀ, ਤਿੰਨ ਪਸ਼ੂ ਦੋਸਤੋ ਜਿਹੜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ। ਗਾਂ ਦੋਸਤੋ ਕੋਈ ਮਹੀਨਾ ਕੁ, ਮਹੀਨਾ ਡੇਢ ਮਹੀਨਾ ਲੱਗ ਬੰਨੇ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਮੱਝ ਨੂੰ ਦੋਸਤੋ ਨੂੰ ਕੋਈ 35-40 ਦਿਨ ਦਾ ਟਾਈਮ ਹੈ। ਇਹ ਮੱਝ ਨੂੰ ਦੋਸਤੋ ਮਹੀਨੇ ਦੇ ਲਗਭਗ ਹੋ ਗਿਆ ਸੂਈ ਨੂੰ। ਪਸ਼ੂ ਸਾਰੇ ਤਿੰਨੇ ਸੂਏ ਆ। ਆਪਣੀ ਤਸੱਲੀ ਕਰੋ, ਨਿਰਖ ਪਰਖ ਕਰੋ, ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਚਵਾਈ ਕਰਕੇ ਪਸ਼ੂ ਖਰੀਦੋ। ਦੋਸਤੋ, ਨਿਰਖ ਪਰਖ ਜ਼ਰੂਰ ਕਰ ਲਿਆ ਕਰੋ ਇੱਕ ਵਾਰੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।